ਰੂਸ ਦੇ ਦੂਰ ਪੂਰਬੀ ਖੇਤਰ ਕੈਮਚੈਟਕਾ ਵਿੱਚ 8.8 ਤੀਬਰਤਾ ਵਾਲਾ ਇੱਕ ਭਿਆਨਕ ਭੂਚਾਲ ਆਇਆ, ਜਿਸ ਨੇ ਇਲਾਕੇ ਵਿੱਚ ਵੱਡੀ ਤਬਾਹੀ ਮਚਾ ਦਿੱਤੀ। ਇਹ ਖੇਤਰ ਪ੍ਰਸ਼ਾਂਤ ਮਹਾਸਾਗਰ ਦੇ ਕਿਨਾਰੇ ਵਸਿਆ ਹੋਇਆ ਹੈ। ਭੂਚਾਲ ਤੋਂ ਤੁਰੰਤ ਬਾਅਦ ਆਈ ਸੁਨਾਮੀ ਨੇ ਹਾਲਾਤ ਹੋਰ ਵੀ ਗੰਭੀਰ ਕਰ ਦਿੱਤੇ। ਰੂਸ ਦੇ ਨਾਲ-ਨਾਲ ਜਾਪਾਨ ਅਤੇ ਅਮਰੀਕਾ ਦੀਆਂ ਏਜੰਸੀਆਂ ਵੱਲੋਂ ਵੀ ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ। ਕੈਮਚੈਟਕਾ ਖੇਤਰ ਵਿੱਚ 10 ਤੋਂ 15 ਫੁੱਟ ਉੱਚੀਆਂ ਲਹਿਰਾਂ ਆਈਆਂ। ਰੂਸ ਦੇ ਐਮਰਜੈਂਸੀ ਮੰਤਰਾਲੇ ਮੁਤਾਬਕ ਇਲਾਕੇ ਵਿੱਚ ਵੱਡੀ ਤਬਾਹੀ ਹੋਈ ਹੈ। ਇਮਾਰਤਾਂ ਢਹਿ ਗਈਆਂ, ਰਸਤੇ ਬੰਦ ਹੋ ਗਏ ਅਤੇ ਬਿਜਲੀ ਆਦਿ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਕੁਝ ਤਸਵੀਰਾਂ ਵਿੱਚ ਟਾਪੂਆਂ ਨਾਲ ਟਕਰਾਉਂਦੀਆਂ ਭਾਰੀ ਲਹਿਰਾਂ ਅਤੇ ਢਹਿ ਰਹੀਆਂ ਇਮਾਰਤਾਂ ਦੀ ਝਲਕ ਵੇਖੀ ਜਾ ਸਕਦੀ ਹੈ। ਭੂਚਾਲ ਅਤੇ ਸੁਨਾਮੀ ਦੇ ਝਟਕਿਆਂ ਕਾਰਨ ਰੂਸ ਦੇ ਟਾਪੂਆਂ ਅਤੇ ਜਾਪਾਨ ਦੇ ਹਾਈਕੋਡੋ ਟਾਪੂ ਨੂੰ ਵੀ ਭਾਰੀ ਨੁਕਸਾਨ ਹੋਇਆ ਹੈ। ਮੰਗਲਵਾਰ ਨੂੰ ਹੋਲੋਲੂਲੂ ਵਿੱਚ ਵੀ ਸੁਨਾਮੀ ਚੇਤਾਵਨੀ ਸਾਇਰਨ ਵੱਜੇ ਅਤੇ ਲੋਕਾਂ ਨੂੰ ਉੱਚੀਆਂ ਥਾਵਾਂ ਵੱਲ ਜਾਣ ਨੂੰ ਕਿਹਾ ਗਿਆ। ਇਹ ਭੂਚਾਲ 1952 ਤੋਂ ਲੈ ਕੇ ਹੁਣ ਤੱਕ ਕੈਮਚੈਟਕਾ ਖੇਤਰ ਵਿੱਚ ਆਇਆ ਸਭ ਤੋਂ ਸ਼ਕਤੀਸ਼ਾਲੀ ਭੂਚਾਲ ਦੱਸਿਆ ਜਾ ਰਿਹਾ ਹੈ। ਇਸ ਭੂਚਾਲ ਕਾਰਨ ਨਿਊਜ਼ੀਲੈਂਡ ਸਮੇਤ ਕਈ ਹੋਰ ਦੇਸ਼ਾਂ ਵਿੱਚ ਵੀ ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਜਾਪਾਨ ਵਿੱਚ ਲਗਭਗ 20 ਲੱਖ ਲੋਕਾਂ ਨੂੰ ਆਪਣੇ ਘਰ ਖਾਲੀ ਕਰਨ ਲਈ ਕਿਹਾ ਗਿਆ ਹੈ,
ਜਦਕਿ ਹਾਈਕੋਡੋ ਵਿੱਚ 11,000 ਲੋਕ ਛੱਤਾਂ ਤੇ ਸ਼ਰਨ ਲੈਂਦੇ ਵੇਖੇ ਗਏ। ਰੂਸ ਦੇ ਸਾਖਲੀਨ ਖੇਤਰ ਵਿੱਚ ਐਮਰਜੈਂਸੀ ਐਲਾਨ ਕਰ ਦਿੱਤਾ ਗਿਆ ਹੈ, ਜਿੱਥੇ ਕਈ ਇਲਾਕਿਆਂ ਦੀ ਪੂਰੀ ਤਰ੍ਹਾਂ ਤਬਾਹੀ ਹੋ ਗਈ ਹੈ। ਹਵਾਈ ਵਿੱਚ ਕਮਰਸ਼ੀਅਲ ਜਹਾਜ਼ਾਂ ਨੂੰ ਖੇਤਰ ਤੋਂ ਹਟਣ ਦੇ ਆਦੇਸ਼ ਮਿਲੇ ਹਨ ਅਤੇ ਕਈ ਉਡਾਨਾਂ ਨੂੰ ਮੰਜ਼ਿਲ ਤੋਂ ਪਹਿਲਾਂ ਹੀ ਡਾਇਵਰਟ ਕਰ ਦਿੱਤਾ ਗਿਆ ਹੈ।
ਰੂਸ ਦੇ ਦੂਰ ਪੂਰਬੀ ਖੇਤਰ ਕੈਮਚੈਟਕਾ ਵਿੱਚ 8.8 ਤੀਬਰਤਾ ਵਾਲਾ ਇੱਕ ਭਿਆਨਕ ਭੂਚਾਲ ਆਇਆ, ਜਿਸ ਨੇ ਇਲਾਕੇ ਵਿੱਚ ਵੱਡੀ ਤਬਾਹੀ ਮਚਾ ਦਿੱਤੀ। ਇਹ ਖੇਤਰ ਪ੍ਰਸ਼ਾਂਤ ਮਹਾਸਾਗਰ ਦੇ ਕਿਨਾਰੇ ਵਸਿਆ ਹੋਇਆ ਹੈ। ਭੂਚਾਲ ਤੋਂ ਤੁਰੰਤ ਬਾਅਦ ਆਈ ਸੁਨਾਮੀ ਨੇ ਹਾਲਾਤ ਹੋਰ ਵੀ ਗੰਭੀਰ ਕਰ ਦਿੱਤੇ। ਰੂਸ ਦੇ ਨਾਲ-ਨਾਲ ਜਾਪਾਨ ਅਤੇ ਅਮਰੀਕਾ ਦੀਆਂ ਏਜੰਸੀਆਂ ਵੱਲੋਂ ਵੀ ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ। ਕੈਮਚੈਟਕਾ ਖੇਤਰ ਵਿੱਚ 10 ਤੋਂ 15 ਫੁੱਟ ਉੱਚੀਆਂ ਲਹਿਰਾਂ ਆਈਆਂ। ਰੂਸ ਦੇ ਐਮਰਜੈਂਸੀ ਮੰਤਰਾਲੇ ਮੁਤਾਬਕ ਇਲਾਕੇ ਵਿੱਚ ਵੱਡੀ ਤਬਾਹੀ ਹੋਈ ਹੈ। ਇਮਾਰਤਾਂ ਢਹਿ ਗਈਆਂ, ਰਸਤੇ ਬੰਦ ਹੋ ਗਏ ਅਤੇ ਬਿਜਲੀ ਆਦਿ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਕੁਝ ਤਸਵੀਰਾਂ ਵਿੱਚ ਟਾਪੂਆਂ ਨਾਲ ਟਕਰਾਉਂਦੀਆਂ ਭਾਰੀ ਲਹਿਰਾਂ ਅਤੇ ਢਹਿ ਰਹੀਆਂ ਇਮਾਰਤਾਂ ਦੀ ਝਲਕ ਵੇਖੀ ਜਾ ਸਕਦੀ ਹੈ। ਭੂਚਾਲ ਅਤੇ ਸੁਨਾਮੀ ਦੇ ਝਟਕਿਆਂ ਕਾਰਨ ਰੂਸ ਦੇ ਟਾਪੂਆਂ ਅਤੇ ਜਾਪਾਨ ਦੇ ਹਾਈਕੋਡੋ ਟਾਪੂ ਨੂੰ ਵੀ ਭਾਰੀ ਨੁਕਸਾਨ ਹੋਇਆ ਹੈ। ਮੰਗਲਵਾਰ ਨੂੰ ਹੋਲੋਲੂਲੂ ਵਿੱਚ ਵੀ ਸੁਨਾਮੀ ਚੇਤਾਵਨੀ ਸਾਇਰਨ ਵੱਜੇ ਅਤੇ ਲੋਕਾਂ ਨੂੰ ਉੱਚੀਆਂ ਥਾਵਾਂ ਵੱਲ ਜਾਣ ਨੂੰ ਕਿਹਾ ਗਿਆ। ਇਹ ਭੂਚਾਲ 1952 ਤੋਂ ਲੈ ਕੇ ਹੁਣ ਤੱਕ ਕੈਮਚੈਟਕਾ ਖੇਤਰ ਵਿੱਚ ਆਇਆ ਸਭ ਤੋਂ ਸ਼ਕਤੀਸ਼ਾਲੀ ਭੂਚਾਲ ਦੱਸਿਆ ਜਾ ਰਿਹਾ ਹੈ। ਇਸ ਭੂਚਾਲ ਕਾਰਨ ਨਿਊਜ਼ੀਲੈਂਡ ਸਮੇਤ ਕਈ ਹੋਰ ਦੇਸ਼ਾਂ ਵਿੱਚ ਵੀ ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਜਾਪਾਨ ਵਿੱਚ ਲਗਭਗ 20 ਲੱਖ ਲੋਕਾਂ ਨੂੰ ਆਪਣੇ ਘਰ ਖਾਲੀ ਕਰਨ ਲਈ ਕਿਹਾ ਗਿਆ ਹੈ,
ਜਦਕਿ ਹਾਈਕੋਡੋ ਵਿੱਚ 11,000 ਲੋਕ ਛੱਤਾਂ ਤੇ ਸ਼ਰਨ ਲੈਂਦੇ ਵੇਖੇ ਗਏ। ਰੂਸ ਦੇ ਸਾਖਲੀਨ ਖੇਤਰ ਵਿੱਚ ਐਮਰਜੈਂਸੀ ਐਲਾਨ ਕਰ ਦਿੱਤਾ ਗਿਆ ਹੈ, ਜਿੱਥੇ ਕਈ ਇਲਾਕਿਆਂ ਦੀ ਪੂਰੀ ਤਰ੍ਹਾਂ ਤਬਾਹੀ ਹੋ ਗਈ ਹੈ। ਹਵਾਈ ਵਿੱਚ ਕਮਰਸ਼ੀਅਲ ਜਹਾਜ਼ਾਂ ਨੂੰ ਖੇਤਰ ਤੋਂ ਹਟਣ ਦੇ ਆਦੇਸ਼ ਮਿਲੇ ਹਨ ਅਤੇ ਕਈ ਉਡਾਨਾਂ ਨੂੰ ਮੰਜ਼ਿਲ ਤੋਂ ਪਹਿਲਾਂ ਹੀ ਡਾਇਵਰਟ ਕਰ ਦਿੱਤਾ ਗਿਆ ਹੈ।